ਕਦੇ ਕੋਈ ਬੈਰ ਵਿਰੋਧ ਨਹੀਂ। ਇਹ ਹੈਪਨ ਪਤਾ ਨਹੀਂ ਕਿਸ ਹਿਸਾਬ ਨਾਲ ਇਹਦਾ ਹੋ ਗਿਆ, ਠੀਕ ਹੈ ਜੀ।
ਪਰਿਵਾਰ ਦੱਸਦੇ ਮਿਲਣਸਾਰ ਹੈ ਸਾਰਾ।
ਠੀਕ ਹੈ ਜੀ, ਮਿਲਣਸਾਰ ਹੈ ਪਰਿਵਾਰ ਜੀ। ਭੈਣ ਇਹਨਾਂ ਦੀ ਅਮਰੀਕਾ ਇੱਕ ਇੱਕ ਭੈਣ ਇਹਦੀ ਇੱਧਰ ਹੈ, ਠੀਕ ਹੈ, ਦੋ ਭਾਈ ਆ ਇਹ। ਰਾਹੋਂ ਜਿਮ ਵੀ ਕਰ ਰਹੇ ਇਹਦਾ ਭਾਈ, ਠੀਕ ਹੈ ਜੀ।
ਅੱਛਾ,
ਕਹਿੰਦਾ ਬਾ ਆਹ ਜਿਹੜਾ ਹੈਪਨ ਹੋਇਆ ਸਾਡੇ ਲਈ ਬਹੁਤ ਮੰਦਭਾਗੀ ਆ।
ਬਹੁਤ ਵੱਡੀ ਸੱਟ ਹੈ, ਬਹੁਤ ਵੱਡੀ ਸੱਟ ਹੈ।
ਕੱਲ੍ਹ ਨੂੰ ਸਾਡੇ ਹੋਰ ਕਿਸੇ ਨਾਲ ਭਾਜੀ ਇੱਥੇ ਹੈਪਨ ਹੋ ਜਵੇ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ। ਸਾਡੇ ਉਸਮਾਨਪੁਰ ਦੇ ਵਿੱਚ ਇੰਨਾ ਇੱਥੇ ਨਾ ਹੈਪਨ ਵੱਧ ਗਿਆ, ਕੱਲ੍ਹ ਨੂੰ ਸਾਨੂੰ ਆਪਣਾ ਭਰੋਸਾ ਨਹੀਂ ਹੈਗਾ ਵੀ ਸਾਨੂੰ ਕੱਲ੍ਹ ਕੋਈ ਗੋਲੀ ਮਾਰ ਜਵੇ, ਇਹ ਬੰਦੇ ਨੂੰ ਮਾਰ ਜਵੇ।
ਹੂੰ
ਇਹ ਤਾਂ ਸਾਡਾ
ਅੱਛਾ, ਜਦੋਂ ਦੱਸਿਆ ਜਾ ਰਿਹਾ ਕਿ ਮੁੰਡਾ ਇੰਨਾ ਸ਼ਰੀਫ, ਨਾ ਕੋਈ ਪਹਿਲਾਂ ਧਮਕੀ ਆਈ, ਨਾ ਕਿਸ ਨਾਲ ਲਾਗ ਡਾਟ, ਨਾ ਕੋਈ ਹੋਰ ਗੱਲ, ਫਿਰ ਐਦਾਂ ਕਤਲ ਕਰ ਜਾਣਾ ਬਹੁਤ ਹੈਰਾਨ ਕਰਦਾ, ਬਹੁਤ ਸਵਾਲ ਖੜੇ ਕਰ।
ਭਾਜੀ ਬਹੁਤ ਹੈਰਾਨ ਕਰਦਾ। ਕੱਲ੍ਹ ਨੂੰ ਭਾਜੀ ਕੋਈ ਸਾਨੂੰ ਇੱਧਰ ਇੱਦਾਂ ਮਾਰ ਜਵੇ, ਮੇਰੀ ਗੱਲ ਸੁਣੋ, ਕਿਹਦੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਕਿਹਦੀ ਆ? ਹੂੰ ਜਵਾਬ ਦੇ ਕਿਹਦੀ ਆ?
ਜ਼ਿੰਮੇਵਾਰੀ ਕਿਹਦੀ ਹੈ? ਕਿਸੇ ਦੀ ਜ਼ਿੰਮੇਵਾਰੀ ਨਹੀਂ ਕਹਿੰਦੇ, ਪ੍ਰਸ਼ਾਸਨ ਨਹੀਂ ਲੈ ਰਿਹਾ, ਕੋਈ ਨਹੀਂ ਲੈ ਰਿਹਾ।
ਉਹ ਲੋਕਾਂ ਨੂੰ ਕਹਿੰਦੇ ਪਾਸੇ ਹੋ ਜਾਓ, ਪਾਸੇ ਹੋ ਜਾਓ। ਲੋਕ ਪਾ- ਲੋਕ ਤਾਂ ਹੱਕ 'ਚ ਖੜੇ, ਪਾਸੇ ਕਿਉਂ ਹੋਣ?
ਹਾਂਜੀ ਹਾਂਜੀ, ਬਸ ਇਹ ਗੱਲ ਆ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ, ਕੱਲ੍ਹ ਨੂੰ ਕਿਸੇ ਨਾਲ ਉਸਮਾਨਪੁਰ ਦੇ ਵਿੱਚ ਜੇ ਕੋਈ ਹੈਪਨ ਕੋਈ ਹੋ ਗਿਆ ਕਿਸੇ ਵੀ ਬੰਦੇ ਨਾਲ, ਠੀਕ ਆ, ਤੇ ਉਹਦੇ ਬਾਅਦ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ।
ਹੂੰ
ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਹਦੇ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅ, ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ ਜੀ?
ਅ, ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਅ, ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੋਸਟਮਾਰਟਮ ਕਰਨ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਅਮਨਦੀਪ ਉਰਫ ਅਮਨ, ਇਹਦੀ ਅਠਾਈ ਉਨੱਤੀ ਸਾਲ ਉਮਰ ਹੈ।
ਕਿੰਨੀ ਕੁ ਉਮਰ ਸੀ ਮ੍ਰਿਤਕ?
ਅੱਛਾ, ਇੱਕ ਹੋਰ ਸਰ ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਇਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਛ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੈ ਗਏ।
ਉਹਦੀ ਰੇਂਜ ਵਗੈਰਾ ਕੁਛ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ ਤਹਿਕੀਕਾਤ ਕਰ।
ਉਹ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
ਸੀਸੀਟੀਵੀ ਸਰ ਆ ਗਈ ਕੋਈ ਸਾਹਮਣੇ?
ਔਰ ਕਰ ਰਹੇ ਹਾਂ, ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਅਸੀਂ।
ਉਮੀਦ ਕਰਦੇ ਜਲਦੀ ਹੋ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਠੀਕ ਸਰ।
ਧੰਨਵਾਦ।